ਨਾਬਾਲਗ ਲੜਕੀ ਦਾ ਕਤਲ ਕਰਨ ਵਾਲਾ ਗ੍ਰੰਥੀ ਸਿੰਘ ਗ੍ਰਿਫਤਾਰ। ਕਪੂਰਥਲਾ ਦੇ ਪਿੰਡ ਸੀਕਰੀ ਦੇ ਗੁਰਦੁਆਰਾ ਸਾਹਿਬ 'ਚ ਨਾਬਾਲਗ ਲੜਕੀ ਦੇ ਭੇਤ ਭਰੀ ਹਾਲਤ 'ਚ ਹੋਏ ਕਤਲ ਦੀ ਬੇਗੋਵਾਲ ਪੁਲਿਸ ਨੇ ਗੁੱਥੀ ਸੁਲਝਾਉਂਦਿਆਂ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਰਹਿ ਰਹੇ ਗ੍ਰੰਥੀ ਸਿੰਘ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਸ ਖਿਲਾਫ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧੀ ਪੁਲਿਸ ਨੇ ਜਾਣਕਾਰੀ ਦਿੱਤੀ।
ਇੱਕ ਲੜਕੀ ਜਿਹਦੀ ਉਮਰ ਕਰੀਬ 16 ਸਾਲ, ਪਿੰਡ ਸੀਕਰੀ ਤੋਂ, ਉਹ ਗੁਰਦੁਆਰਾ ਸਾਹਿਬ ਨਿਤਨੇਮੀ ਜਾਂਦੀ ਸੀਗੀ। ਕੱਲ ਉਹ ਕਰੀਬ 9 ਔਰ 10 ਦੇ ਵਿਚਕਾਰ ਗੁਰਦੁਆਰਾ ਗਈ। ਉੱਥੇ ਭਾਈ ਭੁਪਿੰਦਰ ਸਿੰਘ ਕਰੀਬ 5 ਸਾਲ ਤੋਂ ਉੱਥੇ ਗੁਰਦੁਆਰੇ 'ਚ ਧਾਰਮਿਕ ਸਥਾਨ ਤੇ ਗ੍ਰੰਥੀ ਦਾ ਕੰਮ ਕਰਦਾ ਹੈਗਾ। ਕੱਲ ਉਹਨੇ ਇਹਨੂੰ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇਹਦਾ ਮਰਡਰ ਕਰਤਾ। ਸ਼ਾਮ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਕੁੜੀ ਲੱਭਦੀ ਨਹੀਂ ਗੀ। ਉਸ ਤੇ SHO ਗਿਆ, ਮੌਕੇ ਤੇ ਜਾ ਕੇ ਇਨਵੈਸਟੀਗੇਟ ਕੀਤਾ ਤੇ ਨਾਲ ਹੀ ਬੰਦੇ ਨੂੰ ਰਾਉਂਡ ਅਪ ਕੀਤਾ ਔਰ ਗੱਲ ਵੀ ਕਲੀਅਰ ਹੋ ਗਈ ਔਰ ਗ੍ਰੰਥੀ ਮੰਨ ਵੀ ਗਿਆ, ਜਿਹੜਾ ਧਾਰਮਿਕ ਸਥਾਨ ਤੇ ਗ੍ਰੰਥੀ ਲੱਗਾ। ਉਹਨੇ ਇਸ ਲੜਕੀ ਦਾ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹ ਲੜਕੀ ਨੇ ਰੌਲਾ ਪਾਇਆ ਤੇ ਉਸ ਤੋਂ ਬਾਅਦ ਉਹਨੇ ਉਹਦਾ ਤੇਜ਼ ਹਥਿਆਰ ਨਾਲ ਮਰਡਰ ਕਰਤਾ, ਜਿਹਨੂੰ ਅਰੈਸਟ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ 47 ਕੱਲ ਦਰਜ ਕੀਤਾ ਗਿਆ। ਅੱਗੇ ਲੜਕੀ ਦਾ ਪੋਸਟਮਾਰਟਮ ਅੱਜ ਕਰਵਾਇਆ ਜਾ ਰਿਹਾ। ਉਸ ਤੋਂ ਬਾਅਦ ਜੋ ਅੱਗੇ ਪੋਸਟਮਾਰਟਮ ਚ ਰਿਪੋਰਟ ਆਏਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਹੋਰ ਕੀਤੀ ਜਾਏਗੀ ਔਰ ਉਹ ਤੋਂ ਪੁੱਛਗਿੱਛ ਜਾਰੀ ਹੈ।